ਹੁਣ ਗੱਲ ਕਰਾਂਗੇ Panjab University ਦੀ। Panjab University ਸੈਨੇਟ ਚੋਣ ਦੇ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਅੱਜ ਵਾਈਸ ਚਾਂਸਲਰ ਰੇਨੂ ਵਿਗ ਤੇ ਯੂਨੀਵਰਸਿਟੀ ਬਚਾਓ ਮੋਰਚੇ ਦੇ ਮੈਂਬਰਸ ਦੇ ਵਿਚਾਲੇ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਤਕਰੀਬਨ 11 ਵਜੇ ਹੋਏਗੀ। ਅਗਲੇ ਸਾਲ ਚੋਣਾਂ ਕਰਵਾਉਣ ਦੇ ਪ੍ਰਸਤਾਵ ਤੇ ਗੱਲਬਾਤ ਇਸ ਦੌਰਾਨ ਕੀਤੀ ਜਾਏਗੀ। ਬੀਤੇ ਦਿਨੀ ਵਾਈਸ ਚਾਂਸਲਰ ਨੇ ਉਪ ਰਾਸ਼ਟਰਪਤੀ ਨੂੰ ਦਰਅਸਲ ਇੱਕ ਪ੍ਰਪੋਜ਼ਲ ਭੇਜਿਆ ਸੀ ਕਿ ਚੋਣਾਂ ਕਿਸ ਦੌਰਾਨ ਕਰਵਾਈਆਂ ਜਾਣ, ਉਹ ਪੂਰਾ ਸਕੇਜੂਲ ਭੇਜਿਆ ਗਿਆ ਸੀ। ਸੈਨੇਟ ਚੋਣਾਂ ਕਰਵਾਉਣ ਨੂੰ ਲੈ ਕੇ ਇਹ ਪ੍ਰਸਤਾਵ ਭੇਜਿਆ ਗਿਆ ਸੀ। ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਮੰਗ ਕਰ ਰਹੇ ਨੇ ਵਿਦਿਆਰਥੀ ਤੇ ਕਿਸ ਤਰੀਕੇ ਨਾਲ ਅੱਜ ਇਹ ਮੀਟਿੰਗ ਹੈ, ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਕੀ ਕੁਝ ਇਸ ਮੀਟਿੰਗ ਦਾ ਸਿੱਟਾ ਨਿਕਲਦਾ ਹੈ, ਕੀ ਕੁਝ ਆਊਟਕਮ ਨਿਕਲਦਾ ਹੈ। ਪਰ ਵਿਦਿਆਰਥੀਆਂ ਦੀ ਇੱਕੋ ਇੱਕ ਮੰਗ ਹੈ ਕਿ ਸੈਨੇਟ ਚੋਣ ਦੀ ਤਰੀਕ ਦਾ ਐਲਾਨ ਕਰ ਦਿੱਤਾ ਜਾਏ ਤੇ ਉਸ ਤੋਂ ਬਾਅਦ ਆਪਣਾ ਧਰਨਾ ਪ੍ਰਦਰਸ਼ਨ ਉਹ ਖਤਮ ਕਰ ਦੇਣਗੇ।
Panjab University में लगातार धरना चल रहा है। Panjab University बचाओ मोर्चा के बैनर तले ये धरना चल रहा है। आप देख सकते हैं कि अभी भी जो आंदोलनकारी हैं वो यहाँ बैठे हैं। मांगे उनकी बरकरार हैं कि जो सीनेट का जो नोटिफिकेशन है चुनाव का वो जारी किया जाए और जल्द से जल्द जब तक वो जारी नहीं होता तब तक ये आंदोलन जारी रहेगा। आज भी बैठक के लिए बुलाया गया है। वाइस चांसलर जो हैं उन्होंने बैठक के लिए बुलाया है, मीटिंग करने के लिए बुलाया है। 11 बजे का समय रखा गया है। हमारे साथ रमन हैं जो Panjab University बचाओ मोर्चा के सदस्य हैं, उनसे बात करते हैं कि क्या ऐसी डिमांड्स हैं जो VC के सामने रखी जाएगी और कब तक ये धरना चलने वाला है। रमन, आज VC ने बुलाया है बैठक के लिए?
ਹਾਂਜੀ ਬਿਲਕੁਲ, 11 ਵਜੇ ਮੀਟਿੰਗ ਆ ਔਰ 11 ਵਜੇ ਮਤਲਬ ਜੋ VC ਨਾਲ ਮੁਲਾਕਾਤ ਆ ਉਹ ਤਾਂ ਇਸ ਸਿਲਸਿਲੇ 'ਚ ਹੈ ਜੀ, ਜੋ ਮਤਲਬ ਮੇਨ ਡਿਮਾਂਡ ਤੋਂ ਸਾਈਡ ਦੀਆਂ ਡਿਮਾਂਡਸ ਨੇ। ਮੇਨ ਡਿਮਾਂਡ ਤਾਂ ਮਤਲਬ VC ਦਾ ਕਹਿਣਾ ਪਹਿਲਾਂ ਤੋਂ ਹੀ ਹੈ ਕਿ ਅਸੀਂ ਸ਼ਡਿਊਲ ਭੇਜਿਆ ਹੋਇਆ, ਵਾਈਸ ਪ੍ਰੈਜ਼ੀਡੈਂਟ ਨੇ ਅਪਰੂਵ ਕਰਨਾ, ਤਾਂ ਉਹਦੇ 'ਚ ਤਾਂ VC ਦਾ ਹੁਣ ਕੋਈ ਕੰਮ ਨਹੀਂ ਹੈਗਾ। ਇੱਥੇ ਸਿਰਫ ਇਹ ਹੈ ਕਿ ਵਾਈਸ ਚਾਂਸਲਰ ਤੋਂ ਸਾਨੂੰ ਇਹ ਰਿਟਨ ਅਸ਼ੋਰੈਂਸ ਚਾਹੀਦਾ ਕਿ ਜਦੋਂ ਤੱਕ ਸੈਨੇਟ ਦੀ ਇਲੈਕਸ਼ਨ ਪੈਂਡਿੰਗ ਆ ਉਦੋਂ ਤੱਕ ਕੋਈ ਹੋਰ ਸਟੈਪ VC ਵੱਲੋਂ ਨਹੀਂ ਲਿਆ ਜਾਊਗਾ, ਸਿਰਫ ਰੂਟੀਨ ਫੰਕਸ਼ਨਿੰਗ ਹੋਊਗੀ, ਕੋਈ ਵੀ ਹੋਰ ਨਵੇਂ ਡਿਸੀਜਨ ਨਹੀਂ ਲਏ ਜਾਣਗੇ। ਤੇ ਇੱਕ ਜਿਹੜਾ ਮਤਲਬ 1.5 ਸਾਲ ਤੋਂ ਜਿਹੜਾ ਮਤਲਬ ਇਹ ਰੁਕਿਆ ਹੋਇਆ ਕੰਮ ਆ, ਉਹਦੇ ਬਾਕੀ ਜਿਹੜੇ ਉਸ ਟਾਈਮ ਜਿਹੜੇ ਕੰਮ ਹੋਏ ਨੇ ਉਹਨਾਂ ਦਾ ਰਿਵਿਊ ਸੈਨੇਟ ਨੇ ਕਰਨਾ ਹੀ ਕਰਨਾ। ਇੱਕ ਉਹ ਅਸ਼ੋਰੈਂਸ ਸਾਨੂੰ VC ਵੱਲੋਂ ਚਾਹੀਦਾ, ਮੈਂ ਉਹ ਰਿਟਨ ਅਸੀਂ ਡਿਮਾਂਡ ਕਰ ਰਹੇ ਹਾਂ। ਦੂਸਰਾ ਹੈਗਾ ਕਿ ਪਿਛਲਾ ਜਦੋਂ ਸੈਨੇਟ ਪ੍ਰੋਟੈਸਟ ਹੋਇਆ ਸੀਗਾ 100 ਦਿਨ ਦਾ, ਤਾਂ ਉਦੋਂ ਬੱਚਿਆਂ ਦੇ ਕੁਛ ਤੇ ਪਰਚਾ ਹੋਇਆ ਸੀਗਾ, ਉਹ ਪਰਚਾ ਹਲੇ ਤੱਕ ਵਾਪਸ ਨਹੀਂ ਲਿਆ ਗਿਆ। ਉਹ ਇਹਨਾਂ ਨੇ ਮਤਲਬ ਬਹੁਤ ਵਾਰੀ ਕਮਿਟ ਕਰਕੇ ਪਿੱਛੇ ਹਟ ਗਏ ਨੇ ਕਿ ਅਸੀਂ ਨਹੀਂ ਲਵਾਂਗੇ। ਤੇ ਉਹ ਤੋਂ ਬਿਨਾਂ 5 ਆਰਗੇਨਾਈਜੇਸ਼ਨਾਂ ਦੇ ਇੱਕ ਸਿਵਲ ਸੂਟ ਪਾਇਆ ਸੀ ਪ੍ਰੋਟੈਸਟ ਕਰਨ ਕਰਕੇ, ਉਹ ਇਹਨਾਂ ਦਾ ਹੈਗਾ ਕਿ ਉਹ ਅਸੀਂ ਕਿਹਾ ਵਾਪਸ ਲਓ। ਤੇ ਤੀਸਰਾ ਹੈਗਾ ਕਿ ਜਿਹੜਾ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਸੀ ਕਿ PU 'ਚ ਕਿਹੜਾ ਸਪੀਕਰ ਬਾਹਰੋਂ ਆ ਕੇ ਬੋਲ ਸਕਦਾ, ਕਿਹੜਾ ਨਹੀਂ ਬੋਲ ਸਕਦਾ, ਸੰਘੀਆਂ ਦੀ ਉਹ ਇੱਕ ਕਮੇਟੀ ਸੀਗੀ, ਉਹ ਹੈਗਾ ਕਿ ਉਹ ਕਮੇਟੀ ਸਕ੍ਰੈਪ ਕਰੋ। ਤੇ ਉਹਦੇ ਨਾਲ ਹੀ ਜਿਹੜੀ SOP ਤੇ PUCSC ਦਾ ਕਨਸਟੀਟਿਊਸ਼ਨ ਆ ਉਹ ਇਹਨਾਂ ਨੇ ਨਵਾਂ ਬਣਾ ਕੇ ਆਪਦੇ ਆਪ ਯੂਨੀਲੈਟਰਲੀ ਥੋਪਿਆ, ਉਹਨੂੰ ਬੰਦ ਕਰੋ। ਤੇ ਇੱਕ ਰਿਜ਼ਰਵੇਸ਼ਨ ਪਾਲਿਸੀ ਨੂੰ ਡਿਊ ਪ੍ਰੋਸੈਸ 'ਚ ਲਾਗੂ ਕਰੋ। ਇਹ VC ਤੋਂ ਡਿਮਾਂਡ ਆ। ਦੂਸਰਾ VC ਨੂੰ ਮਤਲਬ ਸਾਡਾ ਸਿੰਪਲ ਇੱਕ ਇੰਨੀ ਕੁ ਚੇਤਾਵਨੀ ਕਹਿ ਲਓ, ਰਿਕੁਐਸਟ ਕਹਿ ਲਓ, ਜੋ ਵੀ ਕਹਿਣਾ ਕਹਿ ਲਓ, ਕਿ ਜਿਹੜਾ ਡਿਲੀ ਡੈਲਿੰਗ ਐਟੀਟਿਊਡ ਆ ਨਾ, ਕਿ ਐਵੇਂ ਹੌਲੀ ਹੌਲੀ ਜੇ ਟਪਾ ਕੇ ਦਿਨ ਲੰਘ ਜਾਣਗੇ, ਬੱਚਿਆਂ ਦੇ ਪੇਪਰ ਆ ਜਾਣਗੇ ਤੇ ਫਿਰ ਪੇਪਰ 'ਚ ਬੱਚੇ ਵਿਅਸਤ ਹੋ ਜਾਣਗੇ। ਤਾਂ ਇਹ ਅਸੀਂ ਇਨਸ਼ੋਰ ਕਰਾਂਗੇ, ਜੇ ਮਤਲਬ Panjab University 'ਚ ਸੈਨੇਟ ਦੀਆਂ ਚੋਣਾਂ ਦੀ ਅਨਾਉਂਸਮੈਂਟ ਉਦੋਂ ਪਹਿਲਾਂ ਨਹੀਂ ਹੁੰਦੀ ਤਾਂ ਨਾ ਇੱਥੇ ਪੇਪਰ ਹੋਣਗੇ, ਨਾ ਕੁਝ ਹੋਰ ਹੋਊਗਾ। ਯੂਨੀਵਰਸਿਟੀ ਦੀ ਨਾਰਮਲ ਫੰਕਸ਼ਨਿੰਗ ਕੰਡੀਸ਼ਨਲ ਆ, ਉਹ ਤਾਂ ਹੀ ਹੋਊਗੀ ਜੇ ਮਤਲਬ ਯੂਨੀਵਰਸਿਟੀ ਜਿਹੜਾ ਪੰਜਾਬ ਦਾ ਬਣਦਾ ਰਾਈਟ ਆ, ਸਟੂਡੈਂਟਸ ਦਾ ਜਿਹੜਾ ਬਣਦਾ ਰਾਈਟ ਆ, ਉਹਨਾਂ ਨੂੰ ਮਿਲੂਗਾ। ਨਹੀਂ ਯੂਨੀਵਰਸਿਟੀ ਦੀ ਨਾਰਮਲ ਫੰਕਸ਼ਨਿੰਗ ਡਿਸਰਪਟ ਹੋਊਗੀ, ਅਗਲੇ ਸਮੈਸਟਰ ਐਗਜ਼ਾਮ ਨਹੀਂ ਹੋਣਗੇ।
लेकिन जब अभी जो हवाले से जानकारी मिली थी सूत्रों के हवाले से कि VC ने अपनी तरफ से शेड्यूल वाइस चांसलर को भेजा है, वाइस चांसलर क्या वाइस प्रेसिडेंट को भेजा है, तो क्या अब संतुष्ट नहीं है मोर्चा? क्योंकि
ਨਹੀਂ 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 ਜੀ, ਬਿਲਕੁਲ ਵੀ ਨਹੀਂ। ਦੇਖੋ, ਵਾਈਸ ਚਾਂਸਲਰ ਨੇ ਆਪਦੇ ਹੀ ਸ਼ਬਦ ਨੇ ਉਹਨਾਂ ਦੇ ਕਿ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਸ਼ਡਿਊਲ ਭੇਜਿਆ ਤੇ ਉਹਨਾਂ ਨੇ ਮਤਲਬ ਮੰਨਿਆ ਹੀ ਨਹੀਂ ਹੈਗਾ। ਜੋ ਫਾਈਨੈਂਸ਼ੀਅਲ ਪਾਵਰਸ ਨੇ ਨਾ ਮਤਲਬ ਇਸ ਮੁਲਕ ਦੇ ਅੰਦਰ, ਉਹ ਸਾਰੀਆਂ ਕੰਸੈਂਟਰੇਟਡ ਨੇ ਸੈਂਟਰ 'ਚ। ਨਾ ਸਟੇਟ ਗਵਰਨਮੈਂਟ ਕੋਲੇ ਕੁਛ ਆ, ਨਾ VC ਕੋਲੇ ਕੁਛ ਆ। ਤਾਂ ਜਿਹਦੇ ਕੋਲੇ ਫਾਈਨੈਂਸ਼ੀਅਲ ਪਾਵਰ ਆ, ਉਹਦੇ ਕੋਲੇ ਇੱਕ ਮਤਲਬ ਲੈਵਰੇਜ ਹੁੰਦੀ ਆ ਕੰਟਰੋਲ ਕਰਨ ਦੀ। ਸੈਂਟਰ ਗਵਰਨਮੈਂਟ ਉਸ ਦੇ ਰਾਹੀਂ ਹੀ ਕੰਟਰੋਲ ਕਰਦੀ ਆ ਯੂਨੀਵਰਸਿਟੀ ਨੂੰ, ਰਿਕਰੂਟਮੈਂਟ 'ਚੋਂ ਕੰਟਰੋਲ ਕਰਦੀ ਆ, ਇਹਦੇ ਡਿਸੀਜਨਾਂ 'ਚੋਂ ਕੰਟਰੋਲ ਕਰਦੀ ਆ, ਸਿਲੇਬਸ 'ਚੋਂ ਕੰਟਰੋਲ ਕਰਦੀ ਆ। ਤਾਂ ਬਹੁਤ ਕਲੀਅਰ ਆ ਕਿ ਜਦ ਤੱਕ ਉਹ ਨਹੀਂ ਹੁੰਦਾ, ਮਤਲਬ ਇਹ ਤਾਂ ਕੋਈ ਗੱਲ ਹੀ ਨਹੀਂ ਨਾ ਹੈਗੀ ਜੀ। ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ ਇੱਕ ਤਰੀਕ ਨੂੰ ਕਿ ਅਸੀਂ 31 ਮੈਂਬਰੀ ਸੈਨੇਟ ਕਰ ਰਹੇ ਹਾਂ, ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਇਹਦੇ ਬਾਵਜੂਦ ਪਿਛਲੇ ਇੱਕ ਸਾਲ ਤੋਂ ਤਾਂ ਸੈਨੇਟ ਹੈ ਨਹੀਂ ਇੱਥੇ। ਇਸ਼ੂ ਇਹ ਹੈ ਕਿ ਉਹ ਸੈਨੇਟ ਹੋਵੇ, ਉਹ ਸੈਨੇਟ ਤਾਂ ਹੀ ਹੋਊਗੀ ਜੇ ਚੋਣਾਂ ਹੋਣਗੀਆਂ, ਤੇ ਚੋਣਾਂ ਦਾ ਜਿਹੜਾ ਸ਼ਡਿਊਲ ਆ ਉਹ 6 ਮਹੀਨੇ ਦਾ ਸ਼ਡਿਊਲ ਹੁੰਦਾ ਜੀ। ਮਤਲਬ ਆਲਮੋਸਟ ਉਹ 'ਚ ਮਤਲਬ 200 ਤੋਂ 250 ਦਿਨ ਦਾ ਟਾਈਮ ਲੱਗਦਾ। ਉਹ 'ਚ 2 ਮਹੀਨੇ ਵੋਟਾਂ ਬਣਾਉਣ ਨੂੰ ਲੱਗਦੇ ਨੇ, ਉਹਦੇ ਤੋਂ ਬਾਅਦ ਚੋਂ ਨੋਮੀਨੇਸ਼ਨ ਦਾ ਪ੍ਰੋਸੈਸ ਆ, ਉਹਦੇ ਤੋਂ ਬਾਅਦ ਚੋਂ ਕੈਂਪੇਨਿੰਗ ਦਾ ਪ੍ਰੋਸੈਸ ਆ, ਉਹ ਤੋਂ ਬਾਅਦ ਚੋਂ ਜੇ ਅੱਜ ਅਨਾਉਂਸ ਹੁੰਦੇ ਆ ਤਾਂ ਜਾ ਕੇ ਉਹ ਚੋਣਾਂ ਅਗਲੇ ਸਾਲ ਅਗਸਤ ਸਤੰਬਰ 'ਚ ਹੋਣੀਆਂ ਨੇ ਜੀ। ਤਾਂ ਇਸ ਕਰਕੇ ਉਹਨੂੰ ਹੁਣੇ ਨੋਟੀਫਾਈ ਕਰਿਆ ਜਾਣਾ ਚਾਹੀਦਾ, ਵੋਟਾਂ ਬਣਾਉਣ ਦਾ ਪ੍ਰੋਸੈਸ ਸ਼ੁਰੂ ਹੋਣਾ ਚਾਹੀਦਾ। ਉਹ ਤੋਂ ਬਿਨਾਂ ਬਾਕੀ ਗੱਲਾਂ ਤਾਂ ਚਲੋ ਮਤਲਬ ਮੂਰਖ ਬਣਾਉਣ ਵਾਲੀਆਂ ਨੇ। ਸੈਂਟਰ ਨੋਟੀਫਾਈ ਦੇਖੋ ਵੈਸੇ ਤਾਂ ਇਹ ਆਪ ਵੀ ਕਰ ਸਕਦੇ ਨੇ, ਉਹਨਾਂ ਨੂੰ ਇਨਫੋਰਮ ਹੀ ਕਰਨਾ ਹੁੰਦਾ। ਜੇ ਇਹਨਾਂ ਨੇ ਉਹਨਾਂ ਦੀ ਪਰਮਿਸ਼ਨ ਲੈਣੀ ਆ ਲੈ ਲੈਣ, ਪਰ ਛੇਤੀ ਲੈਣ। ਮਤਲਬ ਇੰਨਾ ਪੇਸ਼ੈਂਸ ਸਾਡੇ 'ਚ ਵੀ ਨਹੀਂ ਹੈਗਾ। ਮਤਲਬ ਜੇ ਪੂਰੇ 18-19 ਦੇ ਆਸ-ਪਾਸ ਐਗਜ਼ਾਮ ਸ਼ੁਰੂ ਹੋਣੇ ਨੇ, ਫਿਰ ਇਹ ਸ਼ੋਰ ਕਰਾਂਗੇ ਕਿ ਨਾ ਐਡਮ ਬਲਾਕ ਚੱਲੂਗਾ ਨਾ ਐਗਜ਼ਾਮ।
तो 10 तारीख को जिस तरह का आंदोलन रहा और अभी ये धरना जारी रहेगा, आगे कोई कॉल दी गई है आप लोगों की?
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਵੇਟ ਕਰ ਰਹੇ ਹਾਂ ਜੀ। ਅੱਜ VC ਵਾਲੀ ਮੀਟਿੰਗ ਤੋਂ ਬਾਅਦ ਚੋਂ ਕੱਲ ਸਾਡੀ ਜਿਹੜੀ ਮੀਟਿੰਗ ਸੀਗੀ, ਉਹ 'ਚ ਇੰਨਾ ਕੁ ਡਿਸਾਈਡਡ ਆ ਕਿ ਇਹ ਕਲੀਅਰ ਆ ਕਿ ਜੇ ਇੱਥੇ ਮਤਲਬ ਇਹ ਅਨਾਉਂਸਮੈਂਟ ਨਹੀਂ ਹੋਊਗੀ ਤਾਂ ਫੰਕਸ਼ਨਿੰਗ ਰੁਕੂਗੀ, ਇਹ ਪੱਕੀ ਗੱਲ ਆ। ਉਹ ਕਿਸ ਦਿਨ ਤੋਂ ਰੁਕੂਗੀ, ਕਿਵੇਂ ਰੋਕੀ ਜਾਊਗੀ, ਉਹਦੇ ਤੇ ਮਤਲਬ ਥੋੜਾ ਬਹੁਤ ਹਲੇ ਹੈ ਕਿ ਮਤਲਬ ਕਿਵੇਂ ਕੀ ਕਰਨਾ ਅੱਗੇ। ਅਗਲੀ ਕਾਲ ਇਸ ਕਰਕੇ ਇੱਕ ਜਾਂ 2 ਦਿਨ ਦੀ ਵੇਟ ਕਰ ਰਹੇ ਹਾਂ ਕਿ ਅੱਜ ਵਾਲੀ ਮੀਟਿੰਗ ਤੋਂ ਬਾਅਦ ਚੋਂ VC ਕਲੀਅਰ ਕਰ ਦੇ ਕਿ ਉੱਥੇ ਇਹਨਾਂ ਦੀ ਸੈਂਟਰ 'ਚ ਕੀ ਗੱਲ ਹੋ ਰਹੀ ਹੈ, ਐਗਜ਼ੈਕਟ ਸੋਲੂਸ਼ਨ ਇਹ ਕੀ ਸੀਕ ਕਰ ਰਹੇ ਨੇ, ਸਾਡੀਆਂ ਜਿਹੜੀਆਂ ਇੱਥੋਂ ਦੀਆਂ ਡਿਮਾਂਡਸ ਨੇ ਉਹਨਾਂ ਦਾ ਕੀ ਕਰ ਰਹੇ ਨੇ। ਬਾਕੀ ਇੰਨੀ ਕੁ ਵੇਟ ਕਰ ਰਹੇ ਹਾਂ, ਅੱਜ ਵਾਲੀ VC ਦੀ ਮੀਟਿੰਗ ਤੋਂ ਬਾਅਦ ਚੋਂ ਮਤਲਬ ਫਿਰ ਕੁਛ ਨਾ ਕੁਛ ਉੱਤੇ ਮੀਟਿੰਗ ਕਰਕੇ ਜਾਰੀ ਕਰਾਂਗੇ।
कितने लोग बैठक के लिए जाने वाले हैं?
15 ਤੋਂ 18 ਲੋਕ ਹੋਣਗੇ।
तो बिल्कुल आप देख सकते हैं कि जो Panjab University बचाओ मोर्चा के सदस्य आज 11 बजे VC के साथ बैठक के लिए जाएंगे और उनका यही कहना है कि उनकी और भी मांगे हैं और जो मांगे हैं वो उन्होंने बताई है कि पिछली बार जब आंदोलन हुआ था कुछ बच्चों के ऊपर पर्चा हुआ था तो वो वापस लिया जाए, और भी जो मांगे हैं वो रखी हैं रमन ने। और अब देखते हैं कि 11 बजे जब बैठक होती है तो उसके अंदर क्या निकल करके सामने आता है और जो चुनाव का जो एक शेड्यूल कहा जा रहा है कि जल्दी से जल्दी जारी किया जाए तो वो कब तक जारी होता है। और यह चेतावनी भी दी गई है Panjab University बचाओ मोर्चा की तरफ से कि अगर ये जो सीनेट का जो चुनाव का शेड्यूल है वो जारी नहीं होता है तो ना तो यहाँ एग्जाम होंगे ना फंक्शनिंग कोई हो पाएगी। कैमरामैन अमन के साथ अंकित उदानी, न्यूज़ 18 चंडीगढ़।